ਪਰ ਇਹ ਜੇ ਪਾਇਦਾ ਪਾ ਇਨਕੁਆਰੀ ਕਰਨ ਆਲੀ ਆ ਗਿਆ। ਇਸ ਵਾਰ ਵੀ ਨਹੀਂ ਚਾਹੀਦੀ ਮੋਬਾਈਲ। ਇੱਥੇ ਪਾਣੀ ਹੋਰ ਕੋਈ ਗੱਲ ਨਹੀਂ ਕੰਪਨੀ ਕਰਦੇ। ਨਹੀਂ ਨਹੀਂ ਪੈਸੇ ਨਹੀਂ ਹੋ ਕੇ ਕਰਾ। ਹੋਣੀ ਸਰਕਾਰ ਚੋਂ ਲੰਦਿਆ ਕੰਮ ਫੇਰ। one of the premium and prestigious professional institutes providing a wide range of professional courses with 100% placement assistance we are sri sai group of institutes ਜੇ ਕੋਈ ਮੰਨਣਾ ਇਸ ਏਰੀਏ ਦੇ ਜਿਹੜੇ ਸਰਪੰਚ ਨੇ ਸਾਡੇ 10 12 ਉਹਨਾਂ ਦੇ ਫੋਨ ਆਏ ਤੇ ਇੱਥੇ ਜਿਹੜਾ ਜੀਸੀਵੀ ਲੱਗੀ ਦੀ ਹੈ ਕਾਫੀ ਟਰੱਕ ਇੱਥੇ ਲੱਗੇ ਹੋਏ ਜਿਹੜਾ ਕਿ ਮਾਈਨਿੰਗ ਕਰ ਰਹੇ ਨੇ ਜਿਹੜਾ ਇਥੋਂ ਆਪਣਾ ਰੇਤਾ ਬਜਰਾ ਜਾਂ ਰੋੜੀ ਜੀ ਰਿਕਰਡ ਕਰਕੇ ਉਹ ਭਰ-ਭਰ ਕੇ ਟਰੱਕ ਜਿਹੜੇ ਲੈ ਕੇ ਜਾ ਰਹੇ ਨੇ ਅਸੀਂ मौके ਦੇ ਇਥੇ ਪਹੁੰਚੇ ਹਾਂ ਔਰ ਇਹਨੇ ਪੁੱਛਿਆ ਇਹ ਕਿਹਦਾ ਹੋਇਆ ਸੀਗਾ ਡੀ ਸਿਲਟੇ ਦਾ ਮਤਲਬ ਜਿਹੜਾ ਗੰਦ ਮੰਦਾ ਉਹ ਚੁੱਕ ਕੇ ਬਾਹਰ ਲੈ ਕੇ ਜਾਣਾ ਤੁਸੀਂ ਸਾਹਮਣੇ ਲਾਏ ਮਾਰਾ ਲਈ ਉਹ ਗੰਦ ਪੂਰੇ ਪੂਰੇ ਢੇਰ ਪਿਆ ਇੱਕ ਦਲੇ ਵਾਸਤੇ ਪੂਰਾ ਢੇਰ ਗੰਦ ਲੱਗਿਆ ਲੇਕਿਨ ਇਹ ਜਿਹੜਾ ਹੈ ਇਹ ਬਜਰਾ ਤੇ ਪੁੱਟ ਪੁੱਟ ਕੇ ਜਿਹੜਾ ਨਜ਼ਾਰੇ ਆ کافی ਦਿਨਾਂ ਦਾ ਇਸ ਇੱਕਲਾ ਪਾਣੀ ਇਸ ਇਲਾਕੇ ਦਾ ਬੰਦ ਕੀਤਾ ਹੋਇਆ ਛੋਲੇ ਦਾ ਸੀਜ਼ਨ ਹੈ ਸਾਡੇ ਕਿਸਾਨਾਂ ਦਾ ਕਾਫੀ ਜਿਹੜਾ ਛੋਲਾ ਇਸ ਚੱਕਰ ਦੇ ਵਿੱਚ ਮਰ ਜਾਣਾ ਕਿ ਅਗਰ ਉਹ ਪਾਣੀ ਨਹੀਂ ਮਿਲਦਾ ਚਾ ਮਾਨ ਸਾਹਿਬ ਦਿਨ ਰਾਤ ਮਿਹਨਤ ਕਰ ਰਹੇ ਹਨ ਔਰ ਨਹਿਰੀ ਪਾਣੀ ਜਿਹੜਾ ਆ ਆ ਲੋਕਾਂ ਦਾ ਆਮ ਕਿਸਾਨਾਂ ਦਾਕ ਪਹੁੰਚਾਇਆ ਜਾ ਰਿਹਾ ਕਿਥੇ 21% ਜਾਂ 22% ਖੇਤੀ ਹੁੰਦੀ ਸੀ ਨਹਿਰੀ ਪਾਣੀ ਤੇ ਅੱਜ ਮਾਨ ਸਾਹਿਬ ਇਹ 70% ਤੱਕ ਪਹੁੰਚ ਆਤਾ ਤੇ ਮਾਨ ਸਾਹਿਬ ਦਿਨ ਰਾਤ ਕੰਮ ਕਰ ਰਹੇ ਨੇ ਲੇਕਿਨ ਕੁਝ ਲੋਕ ਜਿਨ੍ਹਾਂ ਨੇ ਪੁਰਾਣੇ ਜਿਹੜੇ ਸੀਗੇ ਟਾਈਮ ਦੇ ਉਤੇ ਨੌਕਰੀਆਂ ਆਖਰੀ ਲੱਗੇ ਲੋਕ ਨੇ ਉਹ ਲੋਕ ਜਿਹੜਾ ਉਹਨਾਂ ਨੇ ਮੇਰੀ ਵਰਤ ਅੱਜ ਵੀ ਪੁਰਾਣੇ ਜਿਹੜੇ ਆਪਣੇ ਪਾਰਟੀ ਨਾਲ ਸੰਬੰਧ ਰੱਖਦੇ ਆ ਇਹ ਜਿਹੜਾ ਇੱਥੇ ਠੇਕੇਦਾਰ ਵੀ ਪ੍ਰਾਣੀ ਪਾਰਟੀ ਨਾਲ ਸਮਾਂ ਰੱਖਦਾ ਹੋਰ ਇੱਥੇ ਜਿਹੜਾ ਉਹ ਹੈ ਤੁਹਾਡਾ ਐਸ ਡੀਓ ਲੱਗਿਆ ਉਹ ਵੀ ਉਸ ਪਾਰਟੀ ਦਾ ਹੀ ਮੈਂਬਰ ਹੈ ਇਸ ਕਰਕੇ ਇਹਨਾਂ ਦੀ ਆਪਸ ਵਿੱਚ ਮਿਲੀ ਭਗਤਾਂ ਔਰ ਸਾਡੀ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਮੈਂ ਇੱਥੇ ਆਇਆ ਔਰ ਇੱਥੇ ਸਾਡੇ ਸਾਰੇ ਸਰਪੰਚਾਂ ਨੂੰ ਮੈਂ ਵਿਸ਼ਵਾਸਨ ਦਿੱਤਾ ਔਰ ਅਸੀਂ ਸਾਰਾ ਜਿਹੜਾ ਜਿੰਨਾ ਵੀ ਇਹਨਾਂ ਦੇ ਟਰੱਕ ਸੇ ਬਾਹਰ ਕਢਾਤੇ ਨੇ

ਸੋ ਲੇਕਿਨ ਇੰਗਲਿਸ਼ ਥੱਲੇ ਵਾਲੇ ਇਰੀਗੇਸ਼ਨ ਦੇ ਡਿਪਾਰਟਮੈਂਟ ਦੇ ਲੋਗ ਇਹ ਸਾਰੇ ਮਿਲਣਗੇ ਆਪਸ ਵਿੱਚ ਇਹਨਾਂ ਨੇ ਐਸਡੀਓ ਐਕਸਲ ਸਾਰੇ ਮਿਲਿਆ ਕਿਉਂਕਿ ਇਹਨਾਂ ਕੋਲ ਕਾਪੀ ਨਹੀਂ ਹੈਗਾ ਇਸ ਨਾਲ ਦੇਖੋ ਲੱਕ ਜਿਵੇਂ ਆ ਰਹੇ ਹੋ ਕੰਮ ਕਿਉਂਕਿ ਇਸ ਲਈ ਕੰਟਰੈਕਟ ਦੀ ਕਾਪੀ ਲਿਓਸੋ ਉਹਨਾਂ ਨਾਲ ਜੀ ਬਾਰ-ਬਾਰ ਕਿਆ ਲਗਾਉਣਾ ਕਾਪੀ ਲਈ